ਸਤਿ ਸ੍ਰੀ ਅਕਾਲ ਦੋਸਤੋ, ਤਾਂ ਪੈਨਸ਼ਨਾਂ ਤੇ ਵੱਡੀ ਅਪਡੇਟ, ਕਿਹੜੇ ਜ਼ਿਲ੍ਹਿਆਂ ਦੀ ਪੈਨਸ਼ਨ ਨਹੀਂ ਆਈ ਤਾਂ ਦੱਸ ਦਈਏ, ਪੰਜਾਬ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਉਹ ਜਾਰੀ ਕਰ ਦਿੱਤੀਆਂ। ਤਾਂ ਕਈ ਲੋਕਾਂ ਦੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਆ ਰਹੇ ਸੀ ਕਿ ਪੈਨਸ਼ਨ ਹੈ ਜਿਹੜੀ ਉਹ ਨਹੀਂ ਆਈ। ਤਾਂ ਦੱਸ ਦਈਏ ਕਿ ਕਿਹੜੇ-ਕਿਹੜੇ ਜ਼ਿਲ੍ਹਿਆਂ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਖਾਤੇ ਦੇ ਵਿੱਚ ਨਹੀਂ ਭੇਜੀ ਗਈ, ਉਹ ਤੁਹਾਨੂੰ ਜਾਣਕਾਰੀ ਹੈ ਜਿਹੜੀ ਉਹ ਸਾਰੀ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਹੈ ਜਿਹੜਾ ਤਾਂ ਉਹਨੂੰ ਆਲ ਤੇ ਜ਼ਰੂਰ ਕਲਿੱਕ ਕਰ ਲਿਓ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਹਰ ਮਹੀਨੇ ਦੀ ਗਿਆਰਾਂ ਤਰੀਕ ਨੂੰ ਪੈਨਸ਼ਨ ਹੈ ਜਿਹੜੀ ਉਹ ਭੇਜੀ ਜਾਂਦੀ ਹੈ, ਪਰ ਇਸ ਵਾਰ ਪੈਨਸ਼ਨਾਂ ਜਿਹੜੀਆਂ ਉਹ ਪਹਿਲਾਂ ਭੇਜੀਆਂ ਗਈਆਂ। ਪੈਨਸ਼ਨਾਂ ਸਾਰਿਆਂ ਦੀਆਂ ਲਗਭਗ ਭੇਜੀਆਂ ਗਈਆਂ, ਪਰ ਕੁਝ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਨਹੀਂ ਆਈ। ਉਹ ਤੁਹਾਨੂੰ ਦੱਸਦੇ ਹਾਂ ਕਿ ਉਹ ਕਿਹੜੇ ਜ਼ਿਲ੍ਹੇ ਨੇ ਤੇ ਜਿਨ੍ਹਾਂ ਦੀ ਪੈਨਸ਼ਨ ਆਉਣੀ ਹੈ ਤੇ ਉਹ ਕਦੋਂ ਆਉਣੀ ਹੈ, ਹੁਣ ਇਹਨਾਂ ਦੀ ਇਹ ਵੀ ਤੁਹਾਨੂੰ ਦੱਸਦੇ ਹਾਂ ਅੱਗੇ। ਤਾਂ ਦੱਸ ਦਈਏ, ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ ਅੰਮ੍ਰਿਤਸਰ, ਕਪੂਰਥਲਾ, ਮਾਨਸਾ, ਮੋਗਾ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਮੋਹਾਲੀ, ਤਾਂ ਇਹ ਪੈ ਜਿਹੜੇ ਜ਼ਿਲ੍ਹੇ ਨੇ ਤਾਂ ਇਹਨਾਂ ਦੇ ਵਿੱਚ ਪੈਨਸ਼ਨ ਹੈ ਉਹ ਨਹੀਂ ਭੇਜੀ ਗਈ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਉਹ ਭੇਜ ਦਿੱਤੀਆਂ ਗਈਆਂ ਨੇ। ਜੇਕਰ ਫਿਰ ਵੀ ਨਹੀਂ ਆਈ ਤਾਂ ਉਸ ਦਾ ਕੋਈ ਹੋਰ ਕਾਰਨ ਹੋਵੇਗਾ ਤੇ ਉਹ ਪੈਨਸ਼ਨ ਹੈ ਜਿਹੜੀ ਤਾਂ ਉਹ ਆ ਜਾਵੇਗੀ। ਕੁਝ ਦਿਨ ਵੇਟ ਕਰ ਲਓ, ਦੋ ਤਿੰਨ ਦਿਨਾਂ ਦੇ ਵਿੱਚ ਜਿਹੜੀਆਂ ਦੀਆਂ ਪੈਨਸ਼ਨਾਂ ਹੈ ਉਹ ਨਹੀਂ ਆਈਆਂ, ਉਹ ਵੀ ਪੈਨਸ਼ਨਾਂ ਤੁਹਾਡੇ ਖਾਤਿਆਂ ਦੇ ਵਿੱਚ ਆ ਜਾਣਗੀਆਂ। ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।